ਲਓ ਜੀ, ਅੱਜ ਆਏ ਆ ਗੁਰਦੁਆਰਾ ਸਾਹਿਬ ਦੀ ਕੜਾ- ਕੜਾਹੀ ਲੈਣ ਜੀ। ਪਹੁੰਚੇ ਆ ਪਿੰਡ ਘੜੂਆਂ। ਇਹ ਹੋਈ ਆ ਸਿਲੈਕਟ। ਹਾਂਜੀ, ਕਿਵੇਂ ਹੋ?
ਠੀਕ ਆ ਜੀ, ਵਧੀਆ, ਠੀਕ ਠਾਕ। ਅੱਜ ਪਹੁੰਚੇ ਆ ਬਾਈ ਆਪਾਂ ਘੜੂਏ ਗੁਰਦੁਆਰਾ ਸਾਹਿਬ ਵਾਸਤੇ ਲੈਣੀ ਜੀ ਆਪਾਂ ਕੜਾਹੀ।
ਹੋਰ? ਹੂੰ। ਹੂੰ।
ਬਾਕੀ ਕੜਾਹੀ ਹੋ ਗਈ ਆਪਣੀ ਰੈਡੀ, ਗ੍ਰਾਈਂਡਰ ਗਰੂੰਡਰ ਲੱਗਦਾ। ਰਾਜਵੀਰ ਨੂੰ ਹੋਰ ਦੇਖਣ ਲੱਗੇ ਵਾਲੇ ਕੱਢ ਕੱਢ ਕੇ ਘਰ ਵਾਸਤੇ ਵੀ ਦੇਖਦੇ ਆ ਇਹਨਾਂ ਨੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮਿੰਦਰ, ਆਹ ਕੜਾਹੀ ਆ ਗਈ ਆ ਛੋਟੀ,
ਇਹਨਾਂ ਘਰ ਵਾਸਤੇ ਬਹੁਤ ਵਧੀਆ।
ਇਹ ਘਰ ਵਾਸਤੇ ਬਹੁਤ ਵਧੀਆ ਕੜਾਹੀ।
ਹਾਂ, ਇਹ ਪੰਦਰਾਂ ਕਿਲੋ ਦੁੱਧ ਦਾ ਪੂਆ ਨਿਕਲੂ ਇਹਦਾ।
ਇਹ ਚ ਪੰਦਰਾਂ ਕਿਲੋ ਦੁੱਧ ਦਾ ਖੋਆ ਨਿਕਲ ਜਾਣਾ।
ਦੋ ਢਾਈ ਕਿਲੋ ਵਾਸਤੇ, ਦੋ ਢਾਈ ਕਿਲੋ ਦੀ ਦੇਗ ਬਣਾਉਣੀ ਹੈ, ਢਾਈ ਕਿਲੋ ਘੀ ਦੀ ਦੇਗ ਬਣਾਉਣੀ ਹੈ।
ਦੇਗ ਵਾਲੀ ਆਪਣੇ ਕੋਲ ਹੈਗੀ ਆ।
ਉਹ ਪ੍ਰਸ਼ਾਦ ਵਾਲੀਆਂ ਦੋ ਪਈਆਂ।
ਜਿਹੜੀ ਕੜਾਹੀ ਆਪਾਂ ਨੇ ਸਿਲੈਕਟ ਕਰੀ ਆ, ਉਹ ਚ ਪੈਂਦਾ ਪੈਂਤੀ ਲੀਟਰ ਪਾਣੀ।
ਬਹੁਤ ਆ, ਬਹੁਤ ਆ।
ਬਹੁਤ ਆਪਾਂ ਨੂੰ ਬ੍ਰੈਡ ਵਾਸਤੇ ਉਹ
ਬ੍ਰੈਡ ਵਾਸਤੇ ਆ, ਪਕੌੜੇ ਵਾਸਤੇ ਵਧੀਆ ਰਹਿੰਦੀ ਹੈ ਬੜੀ ਕੜਾਹੀ।
ਇੱਕ ਨੰਬਰ ਆ ਬੜੀ ਆ। ਲੱਗੇ ਉਹਦੀ ਤਿਆਰੀ ਤੁਰੀ ਕਰਨ, ਦਿਖਾ ਦੇ ਦੁਕਾਨ ਵਧੀਆ ਸਾਫ ਸਫਾਈ ਜਿਹਾ ਕਰਨ ਲੱਗੇ ਆ।
ਉਹ ਤੇ ਬੜਾ ਸਾਈਜ਼ ਵੀ ਹੈਗਾ, ਫਿਰ ਉਹ ਤੇ ਬੜਾ ਕੱਢ ਲਿਆ, ਉਹ ਉਹਦੇ ਮੂਹਰੇ ਛੋਟੀ ਲੱਗਣੀ ਆ। ਨਹੀਂ ਫਿਰ ਇੰਨਾ ਕੁ ਆਪਾਂ ਨੂੰ ਮੀਡੀਅਮ ਜਿਹਾ ਲੋਟ ਆ ਯਾਰ।
ਨਹੀਂ ਨਹੀਂ ਹੈ,
ਫੇਰ ਤਾਂ ਕੜਾਹਾ ਜਿਹਾ ਬਣ ਜਾਣਾ।
ਫਿਰ ਤਾਂ ਜ਼ਿਆਦਾ ਬੜੀ ਹੋ ਜਾਣੀ।
ਨਹੀਂ ਸਹੀ ਆ।
ਦਿਖਾਇਆ ਮਾੜੀ।
ਗਿਆਰਵਾਂ ਚੱਲਦੇ ਆ
ਇੱਕ ਆਪਾਂ ਨੇ ਬਾਈ ਹੁਣ ਭੱਠੀ ਵੀ ਲੈਣੀ ਆ ਗੁਰੂ ਘਰ ਵਾਸਤੇ ਤੇ ਝਰਨੀ ਆ।
ਕਰਨੀ ਆ।
ਦੋ ਝਰਨੇ ਕੰਮ ਇਹਨਾਂ ਦਾ ਇੱਕ ਨੰਬਰ ਆ। ਜਿਹੜਾ ਰੇਟ ਵੀ ਆਪਾਂ ਨੂੰ ਇਹ ਕਹਿੰਦੇ ਵੀ ਗੁਰੂ ਘਰ ਨੂੰ ਰੇਟ ਲੈਦਾ,
ਗੁਰੂ ਘਰ ਨੂੰ ਰੇਟ ਲੈਦਾ ਲਾਇਆ।
ਗੁਰੂ ਘਰ ਨੂੰ ਰੇਟ ਥੋੜਾ ਲਾਇਆ।
ਜਿਹੜਾ ਆਮ ਰੇਟ ਆ ਉਹ ਹੋਰ ਆ, ਗੁਰੂ ਘਰ ਵਾਸਤੇ ਰੇਟ ਹੋਰ ਆ।
ਕੜਾਹੀਆਂ ਵੀ ਬਹੁਤ ਵਧੀਆ, ਕੋਈ ਜੋੜ ਨਹੀਂ ਹੈਗਾ ਵਿੱਚ, ਨਿੱਗਰ ਆ।
ਕੜਾਹੀਆਂ, ਤਵੀਆਂ, ਬੜਿਆਂ ਤਵੀਆਂ, ਉਹ ਦਿਖਾ ਦੇ ਸਾਹਮਣੇ ਤਵੀ ਪਈ। ਆਹ ਦਿਖਾ, ਬਾਹਰ ਨੂੰ ਭਾਂਡੇ ਜਾਂਦੇ ਆ ਕੈਨੇਡਾ, ਅਮਰੀਕਾ ਨੂੰ, ਸਰਬਲੋਹ ਦੇ ਸਾਰੇ ਬਣ ਕੇ ਨਾ ਪੈਕ ਹੋ ਕੇ ਜਾਂਦੇ ਆ। ਉਰੇ ਭਾਂਡੇ ਸਾਰੇ ਆਇਆ ਅੰਦਰ ਦਿਖਾਵਾਂ ਤੈਨੂੰ ਕੱਲੇ ਕੱਲੇ ਭਾਂਡੇ, ਤੇ ਆਰਡਰ ਤੋਂ ਬਣਦੇ ਆ ਸਾਰੇ।
ਘੁਮਾ ਦੇ ਅੰਦਰ, ਦਿਖਾ ਦੇ ਮਾੜਾ ਜਿਹਾ।
ਇਹਨੂੰ ਪਤਾ ਕਿਆ ਕਹਿੰਦੇ ਜੋਤ?
ਹਾਂ,
ਇਹ ਉਹ ਅੱਜ ਜਿਹਦੇ ਦਾਲ ਆ ਉਹ 'ਚ ਹਾਰੇ ਚ ਨਹੀਂ ਰੱਖ ਦਿੰਦੇ ਤੌੜੀ ਜੀ, ਇਹ ਮਤਲਬ ਓਪਨ ਬਣਾਈਆਂ ਹੋਈਆਂ ਤੌੜੀ ਟਾਈਪ ਹਾਰੇ
ਠੀਕ ਹੈ ਜੀ, ਤੌੜੀ।
ਇੱਧਰ ਆ ਗਿਆ।
ਜੀ।
ਘਰ ਲਈ ਤਵੇ ਹੈ,
ਹਾਂ, ਤਵੇ ਆ ਦੇਖ।
ਫਰਾਈ ਪੈਨ ਜੀ।
ਹਾਂ, ਬਾਹਰ ਬਹੁਤ ਮੰਗਾਉਂਦੇ ਆ ਨਾ, ਫਿਰ ਇਕੱਠਾ ਆਰਡਰ ਲੱਗਦਾ, ਚਾਰ ਚਾਰ ਸੌ ਗਲਾਸ, ਚਾਰ ਚਾਰ ਸੌ ਥਾਲੀ। ਬਾਈ ਕਹਿੰਦਾ ਬਾਹਰ ਨੂੰ ਬਹੁਤ ਜਾਂਦਾ। ਆ ਦੇਖ ਲੈ, ਲੋਹੇ ਦਾ ਸਾਰਾ ਸਮਾਨ ਬਣਦਾ, ਕੜਛੀ ਲੋਹੇ ਦੀ
ਇਹ ਆਪਣੀ ਲੋਹੇ ਵਾਲੀ ਆ ਨਾ ਬਾਈ?
ਹੈ।
ਬਿਲਕੁਲ।
ਉਹ
ਕੜਾਹੀ
ਹਾਂ ਹਾਂ
ਖੁਰਚਣੇ ਦੇਖ ਲਓ।
ਹਾਂ ਬਾਈ ਕਹਿੰਦਾ ਵੀ ਖੁਰਚਣੇ ਤਾਂ ਸਾਡੇ ਕੋਲ ਹੁੰਦੇ ਆ, ਝਰਨੀ ਨਹੀਂ ਹੈਗੀ। ਮੈਂ ਕਿਹਾ ਚੱਲ ਝਰਨੀ ਮੋਰਿੰਡੇ ਲੈ ਲੈਂਦੇ ਆ, ਦੋ ਚਾਹੀਦੀਆਂ ਆਪਾਂ ਨੂੰ।
ਧਰਨੀ ਨੂੰ ਅਸੀਂ ਚੱਲਦੇ ਆ ਬੱਗ ਵਾਲੇ,
ਹਾਂ,
ਬੱਗ ਵਾਲੇ ਗਿਆ ਕਰੋ, ਮੋਰਿੰਡਾ ਘੱਟ ਗਿਆ ਕਰੋ ਯਾਰ।
ਬੱਗ ਵਾਲਾ। ਹਾਂ,
ਇਹ ਅਠਾਈ ਕਿਲੋ ਦੀ ਹੋ ਗਈ ਬਾਈ ਆਪਣੀ ਕੜਾਹੀ ਬੜੀ।
ਇਹਦਾ weight ਅਠਾਈ ਕਿਲੋ ਆ। ਜਿਹੜੀ ਉਹ ਅਸੀਂ ਕੱਢੀ ਹੋਈ ਸੀ ਉਹ ਅਠਾਰਾਂ ਕਿਲੋ ਦੀ, ਸਾਢੇ ਅਠਾਰਾਂ ਕਿਲੋ ਦੀ।
ਉਹ ਅਠਾਰਾਂ ਕਿਲੋ ਦੀ, ਦਸ ਦਸ ਕਿਲੋ weight ਘੱਟ ਹੈ ਇਹਦਾ।
ਹਾਂ,
ਦੋ ਸੌ ਰੁਪਏ ਕਿਲੋ ਹੈ ਇਹ ਆਪਣੇ ਵਾਸਤੇ, ਗੁਰੂ ਘਰ ਵਾਸਤੇ।
ਹੂੰ।
ਉਹ ਵੱਧ ਲੈਂਦੇ ਆ।
ਉਹ ਦੋ ਸੌ ਵੀਹ
ਉਹ ਦੋ ਸੌ ਵੀਹ ਹੈ ਕਹਿੰਦਾ ਵੀਰੇ, ਕਹਿੰਦਾ ਵੀ ਗੁਰੂ ਘਰ ਵਾਸਤੇ ਜਿਹਨੇ ਵੀ ਲੈ ਕੇ ਜਾਣੀ ਆ ਤਾਂ ਦੋ ਸੌ ਰੁਪਏ ਕਿਲੋ।
ਉਹ ਵੀਹ ਆ।
ਹੂੰ।
ਚਲੋ ਬਾਕੀ ਹੁਣ ਦੇਖਦੇ ਆ ਅੱਗੇ ਜਾ ਕੇ ਬੱਗ ਵਾਲੇ ਕਿਆ ਬਣਦਾ।
ਵੀ ਕਿਆ ਬਣਦਾ, ਕਿਹੜੀ ਦੁਕਾਨ ਤੋਂ ਸਾਨੂੰ ਸਮਾਨ ਮਿਲਦਾ ਕਿਹੜੀ ਨਹੀਂ।
ਹਾਂ, ਸਮਾਨ ਅਸੀਂ ਜਾਣੀ ਪੂਰਾ ਕਰਕੇ ਲੈ ਕੇ ਜਾਣਾ।
ਨਹੀਂ, ਅੱਜ ਸਮਾਨ ਪੂਰਾ ਲੈ ਜਾਣਾ ਬਾਈ, ਤਿੰਨ ਦਿਨ ਰਹਿ ਗਏ ਸੰਗਰਾਂਦ ਨੂੰ।
ਹੂੰ ਹਾਂ,
ਹੂੰ ਚੌਦਾਂ ਨੂੰ ਵੋਟਾਂ, ਰਾਜਵੀਰ ਦਾ ਬਹੁਤ ਰੁਝਾਨ ਆ ਬਾਈ ਵੋਟਾਂ ਵਾਲੇ ਕੰਮ ਤੇ ਮੈਂ ਹੀ ਲਿਆ ਇਹਨੂੰ ਖਿੱਚ ਕੇ। ਕੰਮ ਨਹੀਂ ਕੋਈ ਬਾਤ ਨਹੀਂ, ਆਪਣੇ ਕੰਮ ਛੱਡ ਕੇ ਉਹਨਾਂ ਨਾਲ ਫਿਰਦਾ ਮੋਟਰਸਾਈਕਲ ਚੱਕੀ
ਮੋਟਰਸਾਈਕਲ ਕਹਿੰਦਾ ਮੇਰੇ ਮੋਟਰਸਾਈਕਲ ਦਾ ਉੱਥੇ ਹੀ ਰਹਿ ਗਿਆ, ਚੱਕਣਾ ਪੈਣਾ ਫਿਰਦਾ ਦਾ।
ਫਿਰਦਾ ਤਾਂ ਕਿ ਨਹੀਂ ਫਿਰਦਾ ਤਾਂ ਬਸ ਫਿਰ
ਉੱਧਰ ਵੀ ਕੰਮ ਕੋਈ ਜ਼ਰੂਰੀ ਤੁਹਾਡੇ ਵਾਲਾ ਕੱਢਣਾ।
ਰਿਸ਼ਤੇਦਾਰ ਖੜਾ ਹੈ ਨਾਲ।
ਹੂੰ
ਚਲੋ ਕੜਾਹੀ ਹੋ ਗਈ ਆਪਣੀ
ਉਹ
ਚਲੋ ਠੀਕ ਹੈ ਜੀ।
ਰੈਡੀ।
ਦਿਖਾ ਦੇ ਬਾਈ ਭਰਾ।
ਹੁਣ ਹੋ ਗਈ ਰੈਡੀ, ਦਿਖਾ ਦਿਆ। ਆਪਣੇ ਨਾਲ ਇੱਕ ਬੰਦਾ ਹੋਰ ਵੀ ਆਇਆ ਵਾ।
ਉਹ ਫੋਨ ਸੁਣਦਾ, ਉਹ ਆ ਗਿਆ।
ਅੱਛਾ,
ਚਲੋ ਫਿਰ ਕਰੋ ਪੇਮੈਂਟ, ਚੱਲੀਏ ਆਪਾਂ।
ਕਰੀਏ ਹਿਸਾਬ ਨਾਲ।
ਹਾਂ ਹਾਂ ਹਾਂ।
ਹਾਂ, ਇਹ ਛੱਬੀ।
ਲਓ ਵੀ ਦੂਈ ਪਰਚੀ ਕਰਨ ਲੱਗ ਗਏ ਲੋਡ। ਦੂਆ ਲੈ ਕੇ ਜਾਏਂਗੇ ਦੂਆ। ਹਾਂ, ਉਹ ਮਿੱਲੇ ਨਹੀਂ ਸਹੀ ਚੱਲਦਾ, ਮਿੱਲੇ ਖੜ ਜਾਂਦਾ। ਖਬਰ ਆ ਪਰਸੋਂ ਦਾ ਖੜਾ ਹੈ, ਕੱਲ ਰਾਤ ਚੱਲਿਆ। ਗੰਨਾ ਨਹੀਂ ਆਉਂਦਾ ਮਿੱਲ 'ਚ। ਲਓ ਵੀ ਦੂਈ ਪਰਚੀ ਵੀ ਭਰ ਲਈ ਆਪਾਂ ਨੇ। ਇਸ ਵਾਰ ਭਰੀਆਂ ਥੋੜ੍ਹੀਆਂ ਜਿਹੀਆਂ ਵਧਾ ਲਈਆਂ, ਟੀਮ ਦੇ ਮੈਂਬਰ ਵੀ ਵੱਧ ਗਏ, ਨੌ ਹੋ ਗਏ ਹੁਣ। ਇਹ ਲੱਗੇ ਤੇ ਸਵੇਰੇ ਲਗਭਗ ਦਸ ਕੁ ਵਜੇ ਤੇ ਇਹਨਾਂ ਨੇ ਚਾਰ ਕੁ ਵਜੇ ਨੂੰ ਟਰਾਲੀ ਲੋਡ ਕਰਤੀ। ਬੰਦੇ ਪੂਰੇ ਕੈੜੇ ਆ ਬਾਈ। ਲੇਬਰ ਬਿਨਾਂ ਕੁਛ ਨਹੀਂ ਆ, ਕਹੀ ਜਾਂਦੇ ਆ ਲੇਬਰਾਂ ਭਜਾ ਦਿਓ, ਲੇਬਰਾਂ ਭਜਾ ਦਿਓ। ਜਿਨ੍ਹਾਂ ਕੋਲ ਹੈ ਨਹੀਂ ਹੁਣ ਮੇਰੇ ਕਿਸਾਨ ਵੀਰਾਂ ਕੋਲ ਬੰਦੇ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਲੇਬਰ ਭਜਾਉਣੀ ਹੈ ਕਿ ਰੱਖਣੀ ਹੈ। ਹੁਣ ਤਾਂ ਕਈ ਪਿੰਡਾਂ 'ਚ ਸਿਸਟਮ ਇਹੋ ਜਿਹਾ ਹੋਇਆ ਹੋਇਆ, ਇਹਨਾਂ ਨੂੰ ਮੂੰਹ ਮੰਗੇ ਰੁਪਈਏ ਦੇਣ ਨੂੰ ਵੀ ਤਿਆਰ ਆ ਬੰਦੇ।
ਤੂੰ ਸਫਾਈ ਕਰਨ ਲੱਗ ਗਿਆ ਫੇਰ।
ਉਹ ਯਾਰ ਖੜਾ ਹੀ ਆ, ਪਰਸੋਂ ਦਾ ਧੋਇਆ ਹੋਇਆ, ਮਿਲ ਨੂੰ ਜਾਣਾ ਸਵੇਰ ਨੂੰ, ਫਿਰ ਇਹੀ ਲੈ ਕੇ ਜਾਊਂਗਾ।
ਅੱਛਾ, ਇਹੀ ਲੈ ਕੇ ਜਾਣਾ।
ਹੂੰ।
ਵਧੀਆ, ਉਦਣ ਖਰਾਬ ਹੋ ਗਿਆ ਕੰਮ ਜਮੀ।
ਚੱਕਰ ਆਇਆ ਯਾਰ, ਖੜ ਜਾਂਦਾ ਮਿਲ, ਜੇ ਤਾਂ ਲਗਾਤਾਰ ਚੱਲੇ ਫਿਰ ਤਾਂ ਬੰਦਾ ਦੂਏ ਟਰੈਕਟਰ 'ਤੇ ਮੁੜਿਆ ਆਉਂਦਾ ਜਾ ਕੇ।
ਨਾਲ ਕੈਮਾ ਲਵਾਏ ਦਾ ਫਿਰ ਫਾਇਦਾ ਹੀ ਹੈ ਜੇ ਲਿਖੇ ਨਹੀਂ ਗਏ ਕਿ ਨਹੀਂ।
ਹੁਣ ਹਾਂ, ਮਿਲ ਨੂੰ ਫਿਰ ਸਵੇਰ ਨੂੰ ਆਹੀ ਲੈ।
ਹੂੰ। ਉਦਣ ਬਾਈ ਬਹੁਤ ਹੈਰਾਨਗੀ ਹੋਈ ਉਹਦੇ ਪਰ।
ਬਾਰਾਂ ਘੰਟੇ ਲੱਗਿਆ ਯਾਰ ਬਾਈ, ਮਤਲਬ
ਹਾਂ, ਇਹ 'ਚ ਤਾਂ ਬੰਦਾ ਆਰਾਮ ਨਾਲ ਪੈ ਜਾਂਦਾ ਕਿ ਨਹੀਂ?
ਆਰਾਮ ਨਾਲ ਜੀ, ਆਰਾਮ ਨਾਲ, ਬਿਲਕੁਲ। ਨਾਲ ਨਾਲ
ਕੋਈ ਟਰ ਪਿੱਛੇ ਲੋੜ ਨਹੀਂ ਹੈਗੀ ਮੰਜੀ ਦੀ ਕੋਈ।
ਹਵਾ ਹੁਵਾ ਕੋਈ ਕੋਈ ਫਰਕ ਨਹੀਂ ਇਹਨੂੰ।
ਹਾਂ, ਨਾ ਹਵਾ ਲੱਗਣੀ ਆ, ਨਾਲੇ ਆਪਣਾ ਫੋਨ ਵਿੱਚ ਸੇਫ ਆ ਤੇਰੇ ਕੋਲ ਕਿ ਨਹੀਂ?
ਹੂੰ, ਬਿਲਕੁਲ।
ਚਾਰਜ ਲਾ ਕੇ ਆਪਣਾ ਬੈਠਾ ਰਹਿ।
ਅੱਛਾ, ਗੋਭੀ ਦਾ ਕਿਆ ਬਣਿਆ?
ਗੋਭੀ ਬਾਈ ਪੇਡੇ ਵਿਕ ਗਈ।
ਹਰੀਓ।
ਹਾਂ, ਉਹ ਕਾਲਾ ਵੀਰ ਨਹੀਂ ਹਲਵਾਈ, ਉਹਨਾਂ ਨੇ ਲੈ ਲਈ।
ਹਾਂ,
ਪ੍ਰੋਗਰਾਮ ਲਾਉਣ ਜਾਂਦੇ ਆ ਨਾ ਉਹ।
ਠੀਕ ਹੈ, ਚੱਲ ਜਾਣੀ ਕਿ ਮੰਡੀ 'ਚ ਨਹੀਂ ਜਾਣ ਦੀ ਲੋੜ ਪਈ ਤੁਹਾਨੂੰ।
ਹਾਂ, ਤੀਹ ਰੁਪਈਏ ਵੇਚਤੀ ਆਪਾਂ ਉਹਨਾਂ ਨੂੰ, ਬਿਆਸੀ ਕਿੱਲੋ ਹੋ ਗਈ।
ਤੀਹ ਰੁਪਏ ਨੂੰ ਇਹ ਹੈਗੀ ਆ ਫਿਰ ਤਾਂ।
ਹਾਂ, ਇੱਕ ਬੰਦੇ ਨੇ ਹੋਰ ਲੈ ਲਈ, ਦੋ ਜਣਿਆਂ ਨੇ ਲੈ ਲਈ।
ਚੱਲ
ਹਾਂ, ਉਹ ਪਤਾ ਨਹੀਂ ਰਾਜਵੀਰ ਨੇ ਕਿਹਨੂੰ ਦਿੱਤੀ ਆ।
ਚੱਲ, ਦੋ ਜਣਿਆਂ ਨੂੰ ਵੇਚ ਗਈ।
ਹਾਂ,
ਬਾਕੀ ਹੁਣ ਤਾਂ ਪਾਣੀ ਲੱਗ ਗਿਆ, ਪੰਜ ਚਾਰ ਦਿਨ ਟੁੱਟੂਗੀ।
ਚਾਰ ਪੰਜ ਦਿਨ ਤੱਕ ਟੁੱਟੂਗੀ।
ਹੂੰ।
ਜਾਣੀ ਰੇਟ ਇੰਨਾ ਹੀ ਰਹਿਣਾ, ਰੇਟ ਵੱਧ ਨਹੀਂ ਸਕਦਾ ਇਹ ਤੇ ਥੋੜ੍ਹਾ ਬਹੁਤਾ ਥੱਲੇ ਹੀ ਆਊਗਾ।
ਯਾਰ ਤੁਸੀਂ ਤਾਂ ਫੇਰ ਤੀਹ ਰੁਪਈਏ ਨੂੰ ਵੇਚ ਕੇ ਆਉਂਦੇ, ਇੱਥੇ ਪਿੰਡਾਂ 'ਚ ਉਹ ਪੰਜਾਹ ਰੁਪਈਏ ਸੱਠ ਰੁਪਈਏ ਵੇਚਦੇ ਆ।
ਪੰਜਾਹ ਸੱਠ ਤੇ ਘੱਟ ਵੇਚਦੇ ਹੀ ਨਹੀਂ।
ਹੂੰ, ਪਿੰਡਾਂ 'ਚ।
ਹੂੰ। ਜਾਣੀ ਉਹਨੂੰ ਕਹਿ ਤਾ ਅਸੀਂ, ਆਹ ਤਾਂ ਲੈਮੀਨੇਸ਼ਨ ਉਤਰ ਗਈ ਹੈ ਨਾ।
ਲੈਮੀਨੇਸ਼ਨ ਤਾਰ ਨਹੀਂ ਪਤਾ, ਉਹ ਚੱਕ ਕੇ ਲਿਆ ਡਰਾਇਰ ਉੱਪਰ ਦੇ ਪੁੱਤ, ਤਾਰੀ ਹੈ ਇਹਦੀ ਲੈਮੀਨੇਸ਼ਨ ਜੀ, ਖਰਾਬ ਹੋਣ ਲੱਗ ਗਈ।
ਹੂੰ। ਥੱਲੇ ਆ ਸਟੀਕਰ ਨੂੰ ਫਰਕ ਪਾਤਾ ਨੇ।
ਹਾਂ,
ਹੂੰ। ਅਸੀਂ ਉਹਨੂੰ ਕਹਿ ਤਾ ਜਾਣੀ ਵੀ ਬਾਈ ਚਾਰ ਦਿਨ ਤੱਕ ਹੋਰ ਤੋਂ ਫੇਰ ਤੋੜਨੀ ਆ, ਜੇ ਚਾਹੀਦੀ ਹੋਈ ਦੱਸ ਦੀ।
ਟਾਈਮ ਬਹੁਤ ਹੂੰ ਹੂੰ ਫੇਰ
ਕਹਿੰਦਾ ਕੋਈ ਚੱਕਰ ਨਹੀਂ।
ਚੱਲ ਵਧੀਆ।
ਇਹੋ ਜਿਹੀ ਗੋਭੀ ਮਿਲਣੀ ਵੀ ਨਹੀਂ ਅਗਲੇ ਨੂੰ ਕਿ ਨਹੀਂ।
ਆਹੋ, ਲੱਗੇ ਹੋਏ। ਮੈਂ ਕਿਹਾ ਚੱਲ ਹੁਣ ਸਾਫ਼ ਸਫਾਈ ਕਰ ਦਵਾਂ ਨਾਲੇ।
ਹੂੰ। ਹੁਣ ਤਾਂ ਐਂ ਟਰੈਕਟਰ ਦੇ ਅੰਦਰ ਖੜਨ ਕਰਕੇ ਨਾ ਚਮਕਦਾ।
ਹਾਲੇ ਵੀ ਇੰਨੀ ਇੰਨੀ ਮਿੱਟੀ ਆ, ਲੈ ਦੇਖ, ਇਹ ਇੱਥੇ ਪਤਾ ਲੱਗਣਾ।
ਹਾਂ।
ਹਾਂ ਹਾਂ, ਆਪਣੇ ਬੰਦ ਨਹੀਂ ਨਾ।
ਹੂੰ, ਲੜਦਾ ਤਾਂ ਫਿਰ ਪੈ ਜਾਂਦਾ। ਕੱਪੜਾ ਕੱਪੜਾ ਪਾ ਕੇ ਨਾ ਖੜਾ ਫੇਰ ਨਹੀਂ ਪੈਂਦਾ ਹੈਗਾ।
ਕੱਪੜਾ ਕੁੱਪੜਾ ਕਿੱਥੇ ਪੈਂਦਾ, ਜੇ ਤਾਂ ਪੱਕਾ ਕੱਢ ਹੋਵੇ ਤਾਂ ਆਏ।
ਹੂੰ।
ਹੁਣ ਮਿੱਲ ਦੇ ਗੇੜੇ ਵਿੱਚ ਚੱਕ ਤੇ ਵਿੱਚ ਤੂੜੀ ਦੇ ਗੇੜੇ ਚੱਲੀ ਜਾਣੇ ਆਪਣੇ ਤਾਂ।
ਟਾਕੀ ਲਾ ਦੇ, ਟਾਕੀ ਲਾ ਦੀ। ਠੀਕ। ਤੂੜੀ ਕਰ ਲੈ ਵੀ ਬੰਦੇ ਕਿ ਨਹੀਂ?
ਯਾਰ ਤੂੜੀ ਨੂੰ ਤਾਂ ਹੁਣ ਆਵੇ ਇੱਧਰ।
ਲੇਬਰ ਦਾ ਹੀ ਬਹੁਤ ਬੁਰਾ ਹਾਲ ਆ।
ਹੂੰ, ਆਜੂ ਉਰੇ ਕਿ ਨਹੀਂ? ਬੋਰਡ ਲੈ ਕੇ ਆਉਣਾ ਅੰਦਰ ਬੋਰਡ ਪਿਆ, ਲਿਆਉਂਗਾ ਜਾ ਕੇ ਕਿ ਮੈਂ ਲਿਆਵਾਂ?
ਬੋਰਡ ਲੈ ਕੇ ਆਉਣਾ ਪੈਣਾ। ਆਹ ਟਰੈਕਟਰ ਦਾ ਹੀ ਬਾਈ ਬਕਸਾ ਇਹ ਕਹਿੰਦਾ ਤਿਆਰ ਹੋਣ ਨੂੰ ਦੋ ਦਿਨ,
ਬਕਸਾ ਤਾਂ ਲੰਬਾ ਚੱਲ ਪਿਆ ਪ੍ਰੋਸੈਸ ਬਕਸੇ ਦਾ।
ਦੋ ਦਿਨ ਤੱਕ ਸੂਨ ਦਿਖਾਉਂਗੇ ਤੁਹਾਨੂੰ ਬਕਸਾ ਲਾ ਕੇ ਇਹਦੇ। ਸਾਡਾ ਵੀ ਟਾਈਮ ਹੀ ਲੱਗਿਆ ਅੱਜ, ਕਿਹਾ ਤਾਂ ਵੀਰ ਕਹਿੰਦਾ ਤਾਂ ਹੁਣ ਕਹਿੰਦਾ ਕੱਲ੍ਹ ਨੂੰ ਪਰਸੋਂ ਨੂੰ ਲੈ ਕੇ ਜਾਉਂਗੇ, ਹੁਣ ਕੱਲ੍ਹ ਨੂੰ ਤਾਂ ਮਿਲ ਨੂੰ ਹੀ ਜਾਣਾ।
ਹੁਣ ਤਾਂ ਮਿੱਲ ਪੂਰਾ ਚੱਲ ਪਿਆ।
ਹੈਂ?
ਹੁਣ ਮਿੱਲ 'ਚ ਗੰਨਾ ਜਾਂਦਾ ਪੂਰਾ ਨਾ?
ਨਾ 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 ਨਾ, ਉਹੀ ਹਾਲ ਆ ਬੰਦੇ ਦਾ।
ਹਾਂ, ਅੱਛਾ।
ਤਾਂ ਹੀ ਤਾਂ ਹੁਣ ਟਰੈਕਟਰ ਹੋ ਜਾਏ ਪੂਰਾ ਚੱਲਦਾ ਹੁੰਦਾ, ਫਿਰ ਤਾਂ ਲੋੜ ਹੀ ਨਹੀਂ ਫਿਰ ਤਾਂ ਸਾਰਾ।
ਹੂੰ, ਦੇਖ ਲਓ ਬਾਈ, ਲੌਕ ਹੋ ਗਿਆ ਆਪੇ, ਲੌਕ ਹੋ ਗਿਆ ਹੁਣ ਟਰੈਕਟਰ ਆਪੇ।
ਹੂੰ ਹਾਂ, ਲੌਕ ਹੋ ਜਾਂਦਾ ਇਹ।
ਹੂੰ,
ਹਾਂ,
ਉਦਣ ਗੰਨਾ ਕਿੰਨਾ ਹੋ ਗਿਆ ਆਪਣੇ ਵਾਲਾ?
ਉਦੋਂ ਹੋ ਗਿਆ ਤਾਂ ਉਹ ਸੱਠ ਦੇ ਪਲੱਸ ਦਾ, ਪਤਾ ਨਹੀਂ ਕਿਆ ਖਿਆਲ ਨਹੀਂ ਮੈਨੂੰ।
ਅੱਜ ਵੀ ਉਨੀ ਭਰੀ ਆ ਕਿ ਵੱਧ?
ਅੱਜ ਭਰੀਆਂ ਵਧਾਤੀਆਂ।
ਠੀਕ ਆ।
ਉਦਣ ਆਪਾਂ ਨੇ ਲੱਦੀ ਸੀ ਇੱਕ ਸੌ ਪਚਵੰਜਾ ਭਰੀ, ਅੱਜ ਇੱਕ ਸੌ ਸੱਤਰ ਹੈ।
ਹਾਂ, ਠੀਕ ਆ। ਇਹ ਸਟੀਕਰ ਲਵਾਏ ਨੂੰ ਵੀ ਉੱਪਰ ਲੈਮੀਨੇਸ਼ਨ ਜੀ ਕਰਾਈ ਨੂੰ ਬਹੁਤ ਟਾਈਮ ਹੋ ਗਿਆ।
ਇਹਨੂੰ ਹਾਂ ਕਾਫੀ ਟਾਈਮ ਹੋ ਗਿਆ।
ਦੇਖ, ਨਾਲ ਥੱਲੇ ਵਾਲਾ ਜਿਹੜਾ ਸਟੀਕਰ ਲੱਗਿਆ ਨਾ, ਉਹ ਵੀ ਉਤਾਰ ਦੀ।
ਬਸ ਨੰਬਰ ਆਉਣਾ ਇਹਦਾ, ਅੱਜ ਆ ਗਿਆ ਨੰਬਰ।
ਆਹ ਲਾਈਟਾਂ ਬਦਲਣੀਆਂ ਇਹ, ਆਹ ਲਾਈਟਾਂ ਬਦਲਣੀਆਂ ਨਾਲੇ ਇਹਨੂੰ ਕਿਹਾ ਮੈਂ। ਇਹਦੀ ਖੜ ਗਈ ਲਾਈਟ, ਔਖਾ ਹੀ ਉਤਰੂਗਾ ਉਹ ਠੰਡ ਕਰਕੇ।
ਨਾ ਉਹਦੇ ਦੇਣਾ।
ਟਰੈਕਟਰ ਹੁਣ ਚਮਕਦਾ ਧੋਤੇ ਤੇ ਬਾਈ, ਐਂ ਤਾਂ ਉਹੀ ਲੱਗਦਾ ਹੀ ਨਹੀਂ ਹੈਗਾ। ਹੁਣ ਇਹ ਸ਼ਾਈਨਿੰਗ ਬਣੀ ਹੈ ਇਹਦੀ।
ਹੂੰ
ਨਜ਼ਾਰਾ ਬਹੁਤ ਆ ਬਾਈ ਧੁੰਦ 'ਚ, ਬਹੁਤ ਫਾਇਦਾ। ਜਦ ਅਸੀਂ ਤੂੜੀ ਸਿੱਟਣ ਜਾਂਦੇ ਤੇ ਜਦ ਦੇਖਿਆ, ਜਿਵੇਂ ਬੰਦਾ ਵਿੱਚ ਆਪਣਾ ਬਹਿ ਗਿਆ ਉਵੇਂ ਨਿਕਲੂਗਾ। ਕੋਈ ਓਸ ਨਹੀਂ ਗਿਰਦੀ, ਕੋਈ ਠੰਡ ਨਹੀਂ ਲੱਗਣੀ, ਨਜ਼ਾਰੇ ਨਾਲ ਆਪਣਾ ਜਾਈ ਚੱਲ।
ਇਹ ਨਹੀਂ ਸੌਦਾ ਬਾਈ ਉਧਰ ਦਾ, ਇਹਦਾ ਜਾਮ ਹੋ ਗਿਆ ਹੁਣ ਐਨ ਪੂਰਾ ਜਿਹਾ ਟਰੈਕਟਰ ਗਰਮ ਹੋਇਆ ਵਾ ਹੋਊਗਾ, ਫੇਰ ਉਤਰੂਗਾ ਇਹ।
ਫੇਰ ਉਤਰੂਗਾ। ਇਹਨੇ ਉਤਰਨਾ ਵੀ ਸਾਰੇ ਨੇ ਇਕੱਠਾ ਨਹੀਂ, ਸਟੀਕਰ ਨੂੰ ਖਰਾਬ ਕਰੂਗਾ ਇਹਦੇ ਲਈ।
ਜੇ ਸਟਿੱਕਰ ਖਰਾਬ ਕਰਤਾ ਫਿਰ ਸਟਿੱਕਰਾਂ ਨਾਲ ਚੱਲ ਵਿੱਕੀ ਦੇ ਮਿਲੇ ਜਾਣੇ ਆਪਾਂ ਨੂੰ ਏਜੰਸੀ ਚੋਂ।
ਨਹੀਂ, ਹਾਂ, ਪਟਾ ਕੇ ਇਹਦੇ ਨਵੀਂ ਲਵਾ ਦੀ।
ਹੂੰ
ਆਪਣੇ ਨਾਲ ਦੇ ਸੇਮ ਹੀ ਹੋਣੇ ਸਟੀਕਰ ਦਾ ਨਾ?
ਹਾਂ ਹਾਂ,
ਹਾਂ, ਸੇਮ ਹੀ ਆ।
ਸਟਿੱਕਰ ਤਾਂ ਚੱਲ ਭਲਾ ਕੰਪਨੀ ਚ ਆਉਣੀ ਆ,
ਉਹ ਤਾਂ ਆਈ ਜਾਂਦੇ ਆ। ਆਹ ਜਿਹੜਾ ਬੈਂਪਰ ਦਾ ਮੈਂ ਤਾਂ ਹੁਣ ਦੇਖਿਆ ਬੇਟਾ ਦਾ ਕਿੰਨਾ ਨਾਸ ਮਾਰਿਆ।
ਨਾਲੇ ਕਿਤੇ ਨਹੀਂ ਟੱਚ ਹੋਇਆ ਹੈਗਾ ਇਹ।
ਹਾਂ, ਕਿੰਨੀ ਮਿਹਨਤ ਨਾਲ ਰੰਗ ਕਰਿਆ ਤਾ ਦੇਖ ਲੈ।
ਇਹ ਦਰਖਤਾਂ ਨਹੀਂ ਕਰਿਆ ਵਾ ਅਸਲ 'ਚ, ਉਹ ਇੱਧਰਲੀ ਸਾਈਡ ਤਾਂ ਸਾਰੀ ਦਰਖਤ ਦਰੁਖਤ ਜਿਵੇਂ ਬਿਜਾਈ ਕਰਦੇ ਨਾ ਆਪਾਂ ਹੁਣ, ਬਹੁਤ ਜ਼ਿਆਦਾਤਰ ਬੰਦੇ ਛੰਗਾਈ ਨਹੀਂ ਕਰਦੇ ਦਰਖਤਾਂ ਦੀ, ਉਹਦੇ ਚੱਕਰ 'ਚ ਇਹ।
ਹੂੰ, ਹਾਂ,
ਬਾਕੀ ਕੱਲ੍ਹ ਨੂੰ ਚੱਲਦੇ ਆ ਮਿੱਲ 'ਚ, ਦਿਖਾਉਨੇ ਆ।
ਹੂੰ।
ਠੀਕ ਨੀ? ਇੱਕ ਉਧਰ ਹਰਸ਼ਵੀਰ ਦੀ ਦਾਦੀ ਵੀ ਪੂਰੀ ਹੋ ਲਈ, ਹਰਜੀਤ ਦਾ ਫੋਨ ਆਇਆ ਦਾ।
ਅੱਛਾ। ਅੱਛਾ।
ਹਾਂ, ਬੁੱਲਾ ਪੈ ਗਿਆ ਤਾਂ ਉਹਨੂੰ ਹਰਸ਼ਵੀਰ ਦੀ ਮੰਮੀ।
ਕਹਿੰਦਾ ਤਾਂ ਕੱਲ ਵੀਰ ਕਹਿੰਦਾ ਨਹੀਂ ਤਾਂ ਆਪਾਂ ਨੂੰ ਵੀ ਕੱਲ ਦਾਖਲ।
ਹਾਂ, ਮੰਮੀ ਤਾਂ ਠੀਕ ਆ, ਉਹਦੀ ਮੰਮੀ ਤਾਂ ਆ ਗਈ ਘਰਾਂ ਬਾਈ, ਛੁੱਟੀ ਹੋ ਗਈ।
ਹੂੰ।
ਦਾਦੀ ਪੂਰੀ ਹੋ ਲਈ ਉਹਦੀ। ਉੱਧਰ ਵੀ ਦੇਖਦੇ ਆ, ਜੇ ਟਾਈਮ ਬਚੇ ਤਾਂ ਜਾਊਗੇ, ਨਹੀਂ ਫਿਰ ਭੋਗ ਪਰ ਜਾ ਕੇ ਆਉਂਗੇ।
ਹੂੰ। ਇੱਕੋ ਲੱਗਦਾ ਢਿੱਲਾ ਹੋਈ ਦੇਖ ਲੈ ਨਾ।
ਹਾਂ, ਉਮਰ ਬਹੁਤ ਆ, ਭਗਵਾਨ ਕੱਢਣਾ ਉਹਨਾਂ ਨੇ ਤਾਂ। ਉਮਰ ਲਗਭਗ ਅਠਾਨਵੇਂ ਸਾਲ ਦੇ ਗੇੜ 'ਚ ਵੱਧੇ ਹੋਊਗੀ, ਕਾਗਜ਼ਾਂ ਜਾਣੀ ਕਿ ਅਠਾਨਵੇਂ ਸਾਲ ਹੈ,
ਵੱਧੇ ਹੋ ਗਏ। ਅੱਛਾ।
ਸੌ ਪਲੱਸ ਹੋਊਗੀ ਉਮਰ।
ਹੂੰ। ਜਾਣੀ ਇਹ ਬਿਮਾਰ ਹੀ ਸੀ ਥੋੜੀ ਬਹੁਤੀ ਹੈ ਨਾ।
ਚਲੋ ਨਹੀਂ, ਠੀਕ ਤੇ ਇੱਕਦਮ ਬਿਮਾਰ ਹੋਈ, ਇੱਕਦਮ ਬੁੱਲਾ ਪਿਆ।
ਹੂੰ, ਚੱਲ ਬਜਾਇਆਂਗੇ ਭੋਗ ਪਰ ਜਾਣਾ।
ਹੂੰ, ਚੱਲ ਠੀਕ ਹੈ ਜੀ, ਮਿਲਦੇ ਹਾਂ ਅਗਲੇ ਵਾਰ, ਸਤਿ ਸ਼੍ਰੀ ਅਕਾਲ। ਲਓ।